ਅਸੀਂ ਰਹੀਮਾਬਾਦ ਤੋਂ ਬਾਹਰਵਾਰ ਢਾਣੀ ਆ ਸਾਡੀ, ਸਵਰਗੀ ਸਰਦਾਰ ਨਰਾਇਣ ਸਿੰਘ ਹੋਣਾਂ ਦੇ ਨਾਂ ਨਾਲ ਜਾਣੀ ਜਾਂਦੀ ਆ। ਅੱਜ ਸਾਡੇ ਪਰਿਵਾਰ ਵੱਲੋਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਗੁਰਦੁਆਰਾ ਸਾਹਿਬ ਪਿੰਡ ਦੇ ਸਾਰਿਆਂ ਵੱਲੋਂ ਉਪਰਾਲਾ ਕੀਤਾ ਗਿਆ। ਬ੍ਰਦਰ USA Varinderjit ਰਾਜਾ, ਉਹਦੇ ਵੱਲੋਂ ਉਪਰਾਲਾ ਕੀਤਾ ਗਿਆ। ਕੱਲ੍ਹ ਮੇਰੇ ਮਗਰੋਂ, ਮੈਂ ਡਿਊਟੀ ਤੇ ਸੀ, ਸਰਦਾਰ ਹੋਣਾਂ ਨੂੰ ਫੋਨ ਆਇਆ ਵੀ ਪ੍ਰਬੰਧ ਕਰੋ ਸਾਰਿਆਂ ਨੂੰ ਇਕੱਠੇ ਕਰਕੇ ਤੇ ਆਪਾਂ ਲੋਕਾਂ ਤੱਕ ਪ੍ਰਸ਼ਾਦਾ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਹੀਮਾਬਾਦ ਤੋਂ ਬਾਹਰਵਾਰ ਢਾਣੀ ਆ ਸਾਡੀ, ਸਵਰਗੀ ਸਰਦਾਰ ਨਰਾਇਣ ਸਿੰਘ ਹੋਣਾਂ ਦੇ ਨਾਂ ਨਾਲ ਜਾਣੀ ਜਾਂਦੀ ਆ। ਅੱਜ ਸਾਡੇ ਪਰਿਵਾਰ ਵੱਲੋਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਗੁਰਦੁਆਰਾ ਸਾਹਿਬ ਪਿੰਡ ਦੇ ਸਾਰਿਆਂ ਵੱਲੋਂ ਉਪਰਾਲਾ ਕੀਤਾ ਗਿਆ। ਸਾਡੇ ਸਰਦਾਰ ਹੋਣਾਂ ਨੇ ਕੱਲ੍ਹ ਦਾ ਪ੍ਰਬੰਧ ਕੀਤਾ ਮੈਡੀਸਿਨ ਦਾ, ਡਾਕਟਰਾਂ ਦੀ ਟੀਮ ਦਾ, ਸਾਰਾ। ਆਪਾਂ ਰਾਸ਼ਨ ਅੱਜ ਜਿਹੜੇ ਲੋਕਾਂ ਤੱਕ ਅੱਜ ਤੱਕ ਪਹੁੰਚ ਨਹੀਂ ਕੋਈ ਸਕਿਆ, ਉੱਥੋਂ ਤੱਕ ਆਪਾਂ ਪਾਣੀ, ਖਾਣ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ। ਤੇ ਅਸੀਂ ਧੰਨਵਾਦ ਹਾਂ ਸਾਰੇ ਨਗਰ ਦਾ ਵੀ, ਜਿਨ੍ਹਾਂ ਨੇ ਲੋਕਾਂ ਨੂੰ ਡੇਰਿਆਂ ਤੋਂ ਕੱਢਿਆ ਤੇ ਕਿਸ਼ਤੀਆਂ ਦਾ ਪ੍ਰਬੰਧ ਕੀਤਾ, ਰਾਸ਼ਨ ਪਹੁੰਚਾ ਰਹੇ ਨੇ ਉਦਣ ਦੇ। ਤੇ ਮੇਰਾ ਛੋਟਾ ਬ੍ਰਦਰ USA Varinderjit ਰਾਜਾ, ਉਹਦੇ ਵੱਲੋਂ ਉਪਰਾਲਾ ਕੀਤਾ ਗਿਆ। ਕੱਲ੍ਹ ਮੇਰੇ ਮਗਰੋਂ, ਮੈਂ ਡਿਊਟੀ ਤੇ ਸੀ, ਸਰਦਾਰ ਹੋਣਾਂ ਨੂੰ ਫੋਨ ਆਇਆ ਵੀ ਪ੍ਰਬੰਧ ਕਰੋ ਸਾਰਿਆਂ ਨੂੰ ਇਕੱਠੇ ਕਰਕੇ ਤੇ ਆਪਾਂ ਲੋਕਾਂ ਤੱਕ ਪ੍ਰਸ਼ਾਦਾ ਪਹੁੰਚਾਈਏ। ਰਿੱਕੀ ਕੈਨੇਡਾ ਤੋਂ, ਛੋਟਾ ਕਰਨ, ਤੇ ਸਭ ਤੋਂ ਵੱਧ ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ 4 ਦਿਨ ਹੋ ਗਿਆ ਦਿਨ ਰਾਤ ਇੱਕ ਕੀਤਾ ਹੋਇਆ। ਤੇ ਕੱਲ੍ਹ ਸਾਡੀ ਯੂਨੀਅਨ ਵੱਲੋਂ, DC ਦਫ਼ਤਰ ਯੂਨੀਅਨ ਵੱਲੋਂ ਵੀ, ਸਾਡੇ PA ਨੇ DC ਸਾਹਿਬ ਦੇ, ਉਹਨਾਂ ਵੱਲੋਂ, ਯੂਨੀਅਨ ਦੇ ਪ੍ਰਧਾਨ ਸਾਹਿਬ ਵੱਲੋਂ, ਸਾਰੇ ਦਫ਼ਤਰ ਦੇ ਡੇਰਾ ਬਾਬਾ ਨਾਨਕ ਜਿੰਨੀਆਂ ਸਬ ਡਿਵੀਜ਼ਨਾਂ ਵੱਲੋਂ ਸਾਰਾ ਪ੍ਰਬੰਧ ਕਰਕੇ ਤੇ ਦੀਨਾਨਗਰ, ਡੇਰਾ ਬਾਬਾ ਨਾਨਕ ਅਜਨਾਲੇ ਤੱਕ ਰਾਸ਼ਨ ਪਹੁੰਚਾਇਆ ਗਿਆ। ਤੇ ਅੱਜ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੇ ਵੱਡੇ, ਸਾਡੇ ਪਿੰਡ ਦੇ ਮੋਹਤਬਰ ਸੱਜਣ, ਅੱਜ ਆਪਾਂ ਲੈ ਕੇ ਟਰੈਕਟਰਾਂ ਤੇ ਰਾਸ਼ਨ ਚੱਲੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮੈਂ ਗੁਰਦੇਵ ਸਿੰਘ, ਸਾਬਕਾ ਸਰਪੰਚ ਰਹੀਮਾਬਾਦ।
ਸਾਡੇ ਪਰਿਵਾਰ ਵੱਲੋਂ ਉਪਰਾਲਾ ਕੀਤਾ ਗਿਆ, ਬਾਕੀ ਵੀ ਮੇਰੇ ਵੀਰ ਸਾਥੀਆਂ ਵੱਲੋਂ ਉਪਰਾਲਾ ਕੀਤਾ ਗਿਆ। ਅਸੀਂ ਲੰਗਰ ਤਿਆਰ ਕਰਵਾਇਆ, ਪਾਣੀ ਦਾ ਪ੍ਰਬੰਧ ਕੀਤਾ ਤੇ ਮੈਡੀਸਨ ਦਵਾਈਆਂ ਨਾਲ ਲਈਆਂ ਨੇ। ਅਸੀਂ ਜੋ ਹੜ੍ਹ ਪ੍ਰਭਾਵਿਤ ਏਰੀਆ, ਜਿਹੜੇ ਲੋਕ ਪਾਣੀ 'ਚ ਅੱਜ ਤੱਕ ਵੀ ਘਿਰੇ ਨੇ, ਜਿਨ੍ਹਾਂ ਤੱਕ ਕੋਈ ਨਹੀਂ, ਕੋਈ ਖਾਣ ਪੀਣ ਦੀ ਵਸਤੂ, ਕੋਈ ਮੈਡੀਕਲ ਸਹੂਲਤ ਨਹੀਂ ਪਹੁੰਚੀ, ਕੋਈ ਪਾਣੀ ਨਹੀਂ ਪਹੁੰਚਿਆ, ਅਸੀਂ ਉਹਨਾਂ ਤੱਕ ਪਹੁੰਚਦਾ ਕਰਨ ਵਾਸਤੇ ਅਸੀਂ ਇੱਥੋਂ ਰਵਾਨਾ ਹੋਣ ਲੱਗੇ ਹਾਂ। ਸਾਰਾ ਰਾਸ਼ਨ ਲੰਗਰ ਲੈ ਕੇ ਅਸੀਂ ਜਾਣਾ ਰਾਮਪੁਰ, ਬਰਿਆਰ, ਰਣਸੀਕੇ ਤੱਲਾ, ਨਵੀਂ ਨਗਰ ਤੇ ਹੋਰ ਵੀ ਜਿੱਥੇ ਜ਼ਰੂਰਤ ਲੋਕਾਂ ਨੇ, ਜਿਹੜੇ ਲੋਕੀ ਘਿਰੇ ਨੇ ਪਾਣੀ 'ਚ, ਜਿੱਥੋਂ ਤੱਕ ਵੀ ਉਹਨਾਂ ਨੇ ਸਾਨੂੰ ਕਿਹਾ ਭਈ ਸਾਨੂੰ ਫਲਾਣੀ ਚੀਜ਼ ਦੀ ਲੋੜ ਆ, ਅਸੀਂ ਉੱਥੋਂ ਤੱਕ ਪਹੁੰਚਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪਰਿਵਾਰ ਦਾ ਧੰਨਵਾਦੀ ਹਾਂ ਕਿ ਜੋ ਸਰਪੰਚ ਸਾਹਿਬ ਦੇ ਬੇਟੇ US ਤੋਂ ਰਵਿੰਦਰਜੀਤ ਸਿੰਘ ਰਾਜਾ, ਕਰਨ, ਰਿੱਕੀ, ਇਹਨਾਂ ਬੜਾ ਵੱਡਾ ਉਪਰਾਲਾ ਕੀਤਾ ਕਿ ਸੰਗਤਾਂ ਵਾਸਤੇ ਲੰਗਰ ਹਰ ਪਿੰਡ ਜਿੱਥੋਂ ਤੱਕ ਪਹੁੰਚਾਇਆ ਜਾਏ, ਪਹੁੰਚਾਓ। ਮੈਂ ਫੇਰ ਨਗਰ ਰਹੀਮਾਬਾਦ ਦੇ ਸਾਹਿਬ ਸਿੰਘ ਸਰਪੰਚ, ਸਾਰੇ ਮੋਹਤਬਰ ਸੱਜਣਾਂ ਦਾ ਧੰਨਵਾਦ ਹਾਂ, ਜਿਨ੍ਹਾਂ ਉਪਰਾਲਾ ਕਰਕੇ ਇਹ ਲੰਗਰ ਸੰਗਤਾਂ ਤੱਕ ਪਹੁੰਚਾਉਣ ਲੱਗੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਰਹੀਮਾਬਾਦ ਚੋਂ ਸਰਦਾਰ ਗੁਰਦੇਵ ਸਿੰਘ ਸਰਪੰਚ ਸਾਹਿਬ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਲੰਗਰ ਤਿਆਰ ਕੀਤਾ ਹੋਇਆ ਹੈ, ਜੋ ਅਸੀਂ ਲੈ ਕੇ ਚੱਲੇ ਹਾਂ। ਹੁਣ ਸਾਧ ਸੰਗਤ ਵਿੱਚ ਵਰਤਾਵਾਂਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।